ਦੋ ਨੌਜਵਾਨ ਜਿਹੜੇ ਆ ਉਹ ਬਿਜਲੀ ਦਾ ਕਰੰਟ ਲਾ ਕੇ ਉਦੋਂ ਮਾਰੇ ਗਏ ਆ ਜਦੋਂ ਉਹ ਅ, ਇੱਕ ਫਸਲ ਦੇ ਵਿੱਚ ਸਪਰੇਅ ਕਰਨ ਆਏ ਸੀ।
ਘਰੋਂ ਤੇ ਸਪਰੇਅ ਕਰਨ ਆਏ ਭਰਾਵਾ, ਇਹਨਾਂ ਨੇ ਸੁੱਚ ਨਹੀਂ ਕਟਿਆ।
ਇਹ ਸਵੇਰੇ ਆਏ ਜੋ ਅੱਠ ਵਜੇ।
ਕੀ ਨਾਮ ਆ ਤੁਹਾਡੇ ਘਰ ਵਾਲੇ ਦਾ?
ਰਾਜਨ। ਹੋਣੇ ਆ।
ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹਦੀ ਮੌਤ ਹੋਈ ਹੈ?
ਫਿਰ ਇਹਨਾਂ ਦੇ ਨਾਲ ਆਏ ਸੀ ਸਪਰੇਅ ਕਰਨ, ਉਹਨਾਂ ਫੋਨ ਕਰਕੇ ਦੱਸਿਆ। ਘਰ 'ਚ।
ਕੋਈ ਹੈ ਆਸਰਾ ਤੁਹਾਡਾ? ਹੋਰ ਕੋਈ ਹੈ ਪਰਿਵਾਰ ਦੇ ਵਿੱਚ ਆਸਰਾ ਕੋਈ?
ਅੰਕਲ ਜੀ, ਆਸਰਾ ਤੇ ਘਰ ਵਾਲਾ ਹੀ ਹੁੰਦਾ ਜਨਾਨੀ ਦਾ। ਕਹਿੰਦੇ ਜਿਨ੍ਹਾਂ ਦੀ ਪੈਲੀ 'ਚ ਸਪਰੇਅ ਕਰਨ ਗਏ, ਉਹਨਾਂ ਨੂੰ ਪੁੱਛਿਆ ਸੀ ਇਹਨਾਂ ਨੇ ਕਿ ਸੁੱਚ ਕੱਟਿਆ? ਉਹ ਕਹਿੰਦੇ ਕਿ ਹਾਂ, ਸੁੱਚ ਕੱਟਿਆ ਵਾ। ਜਿਹੜੇ ਲਾਗੇ ਸੀ ਉਹ ਕਹਿੰਦੇ ਨਹੀਂ ਸੁੱਚ ਕੱਟਿਆ। ਤੇ ਇੱਕ ਜਾਣੇ ਨੂੰ ਬੱਤੀ ਪਈ, ਉਹਦੇ ਖਿਆਲ 'ਚ ਖਰੇ ਉਹਨੂੰ ਦਵਾਈ ਦਵਾਈ ਚੜ ਗਈ। ਉਹ ਦੂਸਰਾ ਜਾਣਾ ਉਹਨੂੰ ਫੜਨ ਗਿਆ ਤੇ ਉਹਦੇ ਵੀ ਪੈਰ ਨੂੰ ਬੱਤੀ ਵਾਲੀ ਤਾਰ ਲੱਗ ਗਈ ਤੇ ਉਹ ਵੀ ਨਾਲ ਹੀ ਉੱਥੇ।
ਕੀ ਭਾਣਾ ਵਰਤਿਆ? ਕਦੋਂ ਉੱਥੇ ਤੁਸੀਂ ਲਾਗੇ ਸੀਗੇ?
ਅਸੀਂ ਦਵਾਈ ਪਾਉਣ ਦੇ ਸੀ ਉੱਥੇ ਤੇ ਫਿਰ ਇੱਕ ਬੰਦਾ ਪਹਿਲੇ ਲੱਗਿਆ ਤੇ ਬਾਅਦ ਵਿੱਚ ਉਹਨੂੰ ਆ ਕੇ ਉਹਨੂੰ ਦੇਖਿਆ ਨਹੀਂ ਵੀ ਬੱਤੀ, ਉਹ ਕਹਿੰਦੇ ਸੀ ਸੁੱਚ ਕੱਟਿਆ ਵਾ। ਤੇ ਬਾਅਦ ਚ ਉਹਨੇ ਆ ਕੇ ਉਹਨੂੰ ਫੜਨ ਲੱਗਾ, ਲਾਉਣ ਲੱਗਾ ਤੇ ਉਹ ਵੀ ਨਾਲ ਹੀ ਚੱਲ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਗਿੱਲਮੱਝ ਥਾਣਾ ਕਾਹਨੂੰਵਾਨ ਦੇ ਦੋ ਨੌਜਵਾਨ ਜਿਹੜੇ ਆ ਉਹ ਬਿਜਲੀ ਦਾ ਕਰੰਟ ਲਾ ਕੇ ਉਦੋਂ ਮਾਰੇ ਗਏ ਆ ਜਦੋਂ ਉਹ ਅ, ਇੱਕ ਫਸਲ ਦੇ ਵਿੱਚ ਸਪਰੇਅ ਕਰਨ ਆਏ ਸੀਗੇ। ਇਹ ਝੋਨੇ ਦੀ ਫਸਲ ਸੀ ਜਾਂ ਅ, ਝੋਨੇ ਦੀ ਫਸਲ ਦੀ ਜਿਹੜੀ ਆ ਇਹ ਸਪਰੇਅ ਕਰਦੇ ਅ, ਜਿਹੜੇ ਆ ਉਹ ਉਹਨਾਂ ਦੀ ਮੌਤ ਹੋ ਗਈ ਆ। ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਆ। ਆ ਕੀ ਨਾਂ ਤੁਹਾਡਾ ਤੇ ਇਹ ਕੌਣ ਲੱਗਦੇ ਤੁਹਾਡੇ?
ਇਹ ਮੇਰਾ ਬ੍ਰਦਰ ਆ ਨਿੱਕਾ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਵਿਲੀਅਮ।
ਇਹਦਾ ਕੀ ਨਾਮ ਭਰਾ ਤੇਰੇ ਦਾ?
ਜਗਤਾਰ।
ਅੱਛਾ, ਇਹ ਕਦੋਂ ਆਏ ਪਿੰਡੋਂ?
ਇਹ ਪਿੰਡੋਂ ਆਏ ਆ ਕੋਈ ਇਹ ਮਤਲਬ ਵੀ ਸਵਖਤੇ ਆਏ ਆ, ਕੋਈ ਅੱਠ ਕੁ ਵਜੇ ਨਾ ਆਏ ਆ। ਤੇ
ਇਹ ਏਡੀ ਦੂਰ ਵੀਹ ਪੱਚੀ ਤੀਹ ਕਿਲੋਮੀਟਰ ਕੌਣ ਲੈ ਕੇ ਆਇਆ ਇਹਨਾਂ ਨੂੰ?
ਇਹਨਾਂ ਨੂੰ ਲੈ ਗਿਆ ਕੋਈ ਬੰਦਾ ਇਹਨਾਂ ਦੇ ਵਿੱਚ ਹੈਗਾ ਵਾ, ਉਹਨੇ ਫੋਨ ਕੀਤਾ ਤੇ ਤਦ ਆਏ। ਇਹਨਾਂ ਨੇ ਫਿਰ ਆਖਿਆ ਵੀ ਇਹਨਾਂ ਵੀ ਆਣ ਕੇ ਵੇਖਿਆ ਤੇ ਆਂਦੇ ਵੀ ਇਹ ਬਿਜਲੀ ਦਾ ਖੰਭਾ ਡਿੱਗਾ ਵਾ ਤੇ ਬਿਜਲੀ ਦੇ ਖੰਭੇ ਦੇ ਵੀ ਤੁਹਾਨੂੰ ਕੋਈ ਮੁ- ਅਹ ਸਾਨੂੰ ਕੋਈ ਮੁਸ਼ਕਲ ਨਾ ਹੋਏ। ਆਂਦੇ ਅਸੀਂ ਸੁੱਚ ਕੱਟਿਆ ਵਾ, ਤੁਹਾਨੂੰ ਕੋਈ ਮੁਸ਼ਕਲ ਨਹੀਂ ਹੋਏਗੀ। ਉਹ ਪਤਾ ਨਹੀਂ ਉਹ ਇਹ ਉਹ ਬੰਦੇ ਨਾਲ ਆ ਜਿਹੜੇ, ਉਹਨਾਂ ਦੇ ਨਾਲ ਗੱਲ ਕਰੋ।
ਆ ਇੱਧਰ।
ਜਿਹੜੇ ਬੰਦੇ ਨੇ ਕਿਹਾ ਵਾ ਉਹ ਬੰਦੇ ਦਾ ਆਪੇ ਦੱਸਣਗੇ।
ਸੋ ਜਿਹੜੇ ਮਜ਼ਦੂਰ ਦੀ ਅ, ਅਚਾਨਕ ਬਿਜਲੀ ਲੱਗਣ ਨਾਲ ਮੌਤ ਹੋਈ ਆ, ਉਹਦੇ ਘਰ ਵਾਲੀ ਜਿਹੜੀ ਆ ਕੁੜੀ ਉਹ ਇੱਥੇ ਹਾਜ਼ਰ ਆ। ਇਹ ਬੀਬੀ ਕਦੋਂ ਕੁ ਆਏ ਆ ਇਹ ਅ, ਪਿੰਡੋਂ ਇਹ?
ਇਹ ਸਵੇਰੇ ਆਏ ਜੋ ਅੱਠ ਵਜੇ।
ਕੀ ਨਾਮ ਆ ਤੁਹਾਡੇ ਘਰ ਵਾਲੇ ਦਾ?
ਰਾਜਨ।
ਰਾਜਨ। ਤੇ ਇਹਨਾਂ ਦੱਸਿਆ ਤੁਹਾਨੂੰ ਮੈਂ ਕਿੱਥੇ ਚੱਲਿਆ?
ਮੈਨੂੰ ਨਾਂ ਨੀ ਜੋ ਯਾਦ, ਉਹਦਾ ਫੋਨ ਆਇਆ ਸੀ ਸਾਡੇ ਘਰ ਸਪਰੇਅ ਵਾਲਿਆਂ ਦਾ ਤੇ ਕਹਿੰਦੇ ਕਿ ਇੱਥੇ ਇੱਥੇ ਆ ਜਾਓ, ਸਪਰੇਅ ਕਰਵਾਉਣੀ ਆ।
ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹਦੀ ਮੌਤ ਹੋਈ ਹੈ?
ਫਿਰ ਇਹਨਾਂ ਦੇ ਨਾਲ ਆਏ ਸੀ ਸਪਰੇਅ ਕਰਨ, ਉਹਨਾਂ ਫੋਨ ਕਰਕੇ ਦੱਸਿਆ।
ਹਾਂ, ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਜੋ ਅੱਜ ਛੋਟਾ ਮੁੰਡਾ, ਵੱਡਾ ਘਰ ਜ।
ਹਾਂ, ਕੋਈ ਹੈ ਆਸਰਾ ਤੁਹਾਡਾ? ਹੋਰ ਕੋਈ ਹੈ ਪਰਿਵਾਰ ਦੇ ਵਿੱਚ ਆਸਰਾ ਕੋਈ?
ਅੰਕਲ ਜੀ, ਆਸਰਾ ਤੇ ਘਰ ਵਾਲਾ ਹੀ ਹੁੰਦਾ ਜਨਾਨੀ ਦਾ।
ਨਹੀਂ, ਹੋਰ ਕੋਈ ਆਪਣਾ ਅਹ, ਦੇਰ ਜੇਠ ਕੋਈ, ਅਹ, ਸੱਸ ਸਹੁਰਾ, ਸਾਰੇ ਪਰਿਵਾਰ ਵਾਲੇ ਨਾਲ ਹੀ ਆ ਤੁਹਾਡੇ?
ਸੱਸ ਸੱਸ ਸਹੁਰਾ ਨਾਲ ਹੀ ਆ, ਪਰ ਉਹ ਵੀ ਆਪਣੇ ਵੱਖਰੇ ਨੇ, ਮੈਂ ਆਪਣੀ ਵੱਖਰੀ ਹਾਂ, ਸਾਰੇ ਵੱਖੋ ਵੱਖ ਆ।
ਕੋਈ ਪਤਾ ਲੱਗਾ ਇਹਨਾਂ ਦੀ ਮੌਤ ਦਾ ਕੌਣ ਜ਼ਿੰਮੇਵਾਰ ਹੈ? ਕੋਈ ਤੁਹਾਡੀ ਤੁਹਾਨੂੰ ਦੱਸਿਆ ਕਿਸੇ ਨੇ ਕੀ ਗੱਲਬਾਤ ਹੋਈ ਹੈ?
ਕਹਿੰਦੇ ਜਿਨ੍ਹਾਂ ਦੀ ਪੈਲੀ 'ਚ ਸਪਰੇਅ ਕਰਨ ਗਏ ਉਹਨਾਂ ਨੂੰ ਪੁੱਛਿਆ ਸੀ ਇਹਨਾਂ ਨੇ ਕਿ ਸੁੱਚ ਕੱਟਿਆ, ਉਹ ਕਹਿੰਦੇ ਕਿ ਹਾਂ ਸੁੱਚ ਕੱਟਿਆ ਵਾ। ਜਿਹੜੇ ਲਾਗੇ ਸੀ ਉਹ ਕਹਿੰਦੇ ਨਹੀਂ ਸੁੱਚ ਕੱਟਿਆ। ਤੇ ਇੱਕ ਜਾਣੇ ਨੂੰ ਬੱਤੀ ਪਈ, ਉਹਦੇ ਖਿਆਲ 'ਚ ਖਰੇ ਉਹਨੂੰ ਦਵਾਈ ਦਵਾਈ ਚੜ ਗਈ, ਉਹ ਦੂਸਰਾ ਜਾਣਾ ਉਹਨੂੰ ਫੜਨ ਗਿਆ ਤੇ ਉਹਦੇ ਵੀ ਪੈਰ ਨੂੰ ਬੱਤੀ ਵਾਲੀ ਤਾਰ ਲੱਗ ਗਈ ਤੇ ਉਹ ਵੀ ਨਾਲ ਹੀ ਉੱਥੇ ਡਿੱਗ ਗਏ।
ਸੋ ਇਹ ਕੁੜੀ ਜਿਹੜੀ ਆ ਰਾਜਨ ਮਸੀਹ ਦੀ ਪਤਨੀ ਆ। ਸਵੇਰੇ ਸਵੇਰੇ ਕਹਿੰਦੇ ਘਰੋਂ ਆਏ ਆ, ਇਹ ਨਹੀਂ ਦੱਸਿਆ ਕਿ ਕਿੱਥੇ ਜਾ ਰਹੇ ਆ। ਛੋਟੇ ਛੋਟੇ ਦੋ ਬੱਚੇ ਆ, ਬੇਸਹਾਰਾ ਕਹਿੰਦੀ ਹੋ ਗਈ ਆ, ਪਤੀ ਤੋਂ ਬਿਨਾ ਹੋਰ ਕੋਈ ਸਹਾਰਾ ਨਹੀਂ ਹੁੰਦਾ। ਹੋਰ ਵੀ ਪਰਿਵਾਰ ਦੇ ਇੱਥੇ ਮੈਂਬਰ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂ, ਇਹਨਾਂ ਮਜ਼ਦੂਰਾਂ ਦੇ ਨਾਲ ਕੰਮ ਕਰਨ ਵਾਲੇ ਜਿਹੜੇ ਉਹਨਾਂ ਦੇ ਸਾਥੀ ਆ, ਉਹ ਵੀ ਇੱਥੇ ਹਾਜ਼ਰ ਆ। ਕੀ ਨਾਂ ਤੁਹਾਡਾ ਵੀਰੇ?
ਰਿੰਕੂ। ਰਿੰਕੂ।
ਕਿਹੜਾ ਪਿੰਡ ਤੁਹਾਡਾ?
ਗਿਲਮਾ।
ਇਹ ਵੀ ਦੋਨੋਂ ਤੁਹਾਡੇ ਪਿੰਡ ਦੇ ਹੀ ਆ?
ਹਾਂਜੀ।
ਕੀ ਭਾਣਾ ਵਰਤਿਆ, ਕਦੋਂ ਉੱਥੇ ਤੁਸੀਂ ਲਾਗੇ ਸੀਗੇ?
ਅਸੀਂ ਦਵਾਈ ਪਾਉਣ ਦੇ ਸੀ ਉੱਥੇ ਤੇ ਦਵਾਈ ਪਾਉਂਦਿਆਂ ਪਾਉਂਦਿਆਂ ਅਸੀਂ ਅੱਗੇ ਲੰਘ ਗਏ ਦੋ ਬੰਦੇ ਤੇ ਇਹ ਦੋ ਬੰਦੇ, ਚਾਰ ਜਣੇ।
ਤੁਸੀਂ ਕੁੱਲ ਕਿੰਨੇ ਜਾਣੇ ਸੀਗੇ? ਚਾਰ ਜਾਣੇ, ਚਾਰ ਇੱਕੋ ਪਿੰਡ ਦੇ ਹੋ?
ਹਾਂਜੀ।
ਅੱਛਾ, ਫੇਰ?
ਤੇ ਫਿਰ ਇੱਕ ਬੰਦਾ ਪਹਿਲੇ ਲੱਗਿਆ ਤੇ ਬਾਅਦ ਵਿੱਚ ਉਹਨੂੰ ਆ ਕੇ ਉਹਨੂੰ ਦੇਖਿਆ ਨਹੀਂ ਵੀ ਬੱਤੀ, ਉਹ ਕਹਿੰਦੇ ਸੀ ਸੁੱਚ ਕੱਟਿਆ ਵਾ। ਤੇ ਬਾਅਦ ਚ ਉਹਨੇ ਆ ਕੇ ਉਹਨੂੰ ਫੜਨ ਲੱਗਾ, ਲਾਉਣ ਲੱਗਾ ਤੇ ਉਹ ਵੀ ਨਾਲ ਹੀ ਚਮਕ ਗਿਆ, ਬੱਤੀ ਨੇ ਫੜ ਲਿਆ ਉਹਨੂੰ।
ਇਹ ਪਹਿਲੇ ਪਹਿਲਾਂ ਕਿਹਨੂੰ ਲੱਗੀ ਆ?
ਪਹਿਲਾਂ ਉਹ ਮੁੰਡੇ ਨੂੰ ਦੂਸਰੇ ਜਗਤਾਰ ਨੂੰ ਸੀ।
ਉਹਦਾ ਕੀ ਨਾਮ ਆ? ਤੇ ਦੂਜੇ ਦਾ?
ਇਹਦਾ ਰਾਜਨ ਸੀ।
ਜਗਤਾਰ ਮਸੀਹ। ਪਹਿਲਾਂ ਜਗਤਾਰ ਨੂੰ ਤਾਰ ਲੱਗੀ ਹੈ ਤੇ ਉਹ ਹਟਾਉਣ ਲੱਗਾ ਸੀ।
ਹਾਂਜੀ ਹਾਂਜੀ।
ਸੋ ਬੜਾ ਹੀ ਦੁਖਦਾਈ ਆ, ਆਪਣੇ ਸਾਥੀ ਨੂੰ ਬਚਾਉਂਦੇ ਹੋਏ, ਜਗਤਾਰ ਮਸੀਹ ਨੂੰ ਬਚਾਉਂਦੇ ਹੋਏ ਰਾਜਨ ਮਸੀਹ ਦੀ ਵੀ ਮੌਤ ਹੋ ਗਈ ਆ। ਇਹ ਇਹਨਾਂ ਦਾ ਸਾਥੀ ਆ ਜਿਹੜਾ ਮੌਕੇ ਤੇ ਉੱਤੇ ਹਾਜ਼ਰ ਸੀ। ਇਹਨਾਂ ਦੇ ਦੱਸਣ ਮੁਤਾਬਕ ਝੋਨੇ ਦੇ ਖੇਤ ਦੇ ਵਿੱਚ ਤਾਰ ਟੁੱਟੀ ਪਈ ਸੀ, ਪਰ ਉਹਨਾਂ ਨੂੰ ਦੱਸਿਆ ਗਿਆ ਕਿ ਇੱਥੇ ਬਿਜਲੀ ਦਾ ਕਰੰਟ ਇਹਦੇ ਵਿੱਚ ਨਹੀਂ ਹੈਗਾ, ਪਰ ਇਹ ਭਾਣਾ ਵਰਤ ਗਿਆ। ਹੋਰ ਵੀ ਇੱਥੇ ਕੁਝ ਸੱਜਣ ਹੈਗੇ ਆ। ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਇਹ ਤੁਹਾਡੇ ਪਿੰਡ ਦੇ ਬੰਦੇ ਆ?
ਹਾਂਜੀ, ਸਾਡੇ ਪਿੰਡ ਦੇ ਜੀ।
ਤੇ ਇਹ ਕਿੱਦਾਂ ਦਾ ਪਰਿਵਾਰ ਹੈ, ਕੀ ਮਸਲਾ ਨੇ?
ਪਰਿਵਾਰ ਬਹੁਤ ਵਧੀਆ ਜੀ, ਸਾਰੇ ਪਿੰਡ ਦੀ ਮਦਦ ਕਰਦੇ, ਜਿੱਧਰ ਜਦੋਂ ਕਿਸੇ ਨੂੰ ਸੱਦੀਏ ਕਿ ਇਹੋ ਹੀ ਕੰਮ ਕਰਦੇ ਜੀ।
ਨਹੀਂ, ਇਹ ਮਜ਼ਦੂਰ ਇਹ ਇਹੋ ਕੰਮ ਕਰਦੇ ਮਜ਼ਦੂਰੀ ਦਾ ਹੀ
ਇਹ ਜੱਟ ਕਿਸੇ ਨੂੰ ਲੋੜ ਪਏ, ਅਸੀਂ ਜਦੋਂ ਫੋਨ ਕਰੀਏ ਜਾਂ ਕੋਈ ਗੱਲ ਕਰੀਏ, ਹਾਜ਼ਰ ਹੁੰਦੇ ਉਸੇ ਵੇਲੇ ਦੋਵੇਂ ਮੁੰਡੇ।
ਸਪਰੇਅ।
ਹਾਂਜੀ
ਹੁਣ ਤੁਸੀਂ ਕੋਈ ਕਿਤੇ ਇਤਲਾਹ ਦਿੱਤੀ ਆ, ਕੋਈ ਕਾਰਵਾਈ ਪਾਈ ਆ ਕੁਛ ਵੀ ਇੱਕ ਪਤਾ ਲੱਗਾ ਕੌਣ ਜ਼ਿੰਮੇਵਾਰ ਹੈ ਇਸ ਘਟਨਾ ਦੇ?
ਹਾਂਜੀ, ਦੇ ਜੀ ਕਾਰਵਾਈ। ਜੋ ਮੇਰਾ ਨਾਂ ਦਾ ਤਾਂ ਨਹੀਂ ਜੇ ਪਤਾ, ਅਸੀਂ ਤੇ ਬਾਅਦ ਚ ਆਏ, ਇਹਨਾਂ ਫੋਨ ਕੀਤਾ ਮਗਰੋਂ, ਪਰ ਉੱਦਾਂ ਇਹਨਾਂ ਦੱਸਣ ਮੁਤਾਬਕ ਇਹੀ ਆ ਵੀ ਸਾਨੂੰ ਕਹਿੰਦੇ ਵੀ ਸੁੱਚ ਕੱਟਿਆ ਵਾ, ਤੁਸੀਂ ਕਰੋ ਸਪਰੇਅ, ਕੋਈ ਗੱਲ ਨਹੀਂ, ਤੇ ਇਹ ਸਪਰੇਅ ਕਰਦਿਆਂ ਨੂੰ ਲੱਗ ਗਈ ਇਹਨਾਂ ਨੂੰ।
ਹਾਂ।